ਜਿਹੜੀ ਗੱਡੀ ਤੇ ਬਰੀਕ ਹੈ, ਆਹ ਏਦਾਂ ਘੁਮਾ ਕੇ ਲੈ ਕੇ ਗਏ ਆ। ਇੱਥੇ ਖੜੀ ਹੁੰਦੀ ਸੀ।
ਲਓ ਜੀ, ਤੁਹਾਨੂੰ ਦੱਸ ਦਈਏ ਵੀ ਇੱਥੇ ਆ ਦੇਖੋ ਟਾਇਰਾਂ ਦੇ ਨਿਸ਼ਾਨ, ਕਿੰਨੀ ਜੋ ਤੇਜ਼ ਗੱਡੀ ਮੋੜੀ ਆ ਇੱਥੋਂ ਘੁਮਾ ਕੇ। ਤਾਂ ਆਹ ਦੇਖੋ ਟਾਇਰਾਂ ਦੇ ਨਿਸ਼ਾਨ ਹਜੇ ਵੀ ਮੌਜੂਦ ਆ।
ਆਹ ਦੂਜੀ ਗੱਡੀ ਦੇ
ਆਹ ਦੇਖੋ।
ਇਹ ਦੂਸਰੀ ਦੇ, ਜਿਹੜੀ ਗੱਡੀ ਲੈ ਕੇ ਗਏ ਨਾ ਨਾਲ ਘੁਮਾ ਕੇ।
ਇਦਾਂ ਟਾਇਰ ਘੁਮਾ ਕੇ ਗੱਡੀ ਫੇਰ ਲੈ ਕੇ ਗਏ। ਬੜੀ ਤੇਜ਼ੀ ਦੇ ਨਾਲ ਉਹਨਾਂ ਨੇ ਗੱਡੀ ਘੁਮਾਈ ਆ। ਮਹੱਲੇ ਵਿੱਚ ਇਕੱਠੇ ਹੋਏ ਆ, ਕੀ ਚੱਕਰ ਪੈ ਗਿਆ ਜੀ?
ਚੱਕਰ ਜੀ ਇਦਾਂ ਹੈ, ਬੀਤੇ ਰਾਤ 11 ਕੁ ਵਜੇ ਮੈਂ ਆਇਆ ਸੀ ਘਰੇ ਤੇ ਜਿੱਦਾਂ ਸ਼ਹਿਰੋਂ ਆਏ ਸੀਗੇ ਘੁੰਮ ਫਿਰ ਕੇ ਤੇ 11, 11:15 ਗੱਡੀ ਲਾਈ ਮੈਂ ਪਾਰਕ 'ਚ। ਅੱਗੇ ਮੈਂ ਰੋਡ ਤੇ ਲਾਉਂਦਾ ਹੁੰਦਾ ਸੀ ਗੱਡੀ ਪਿੱਛੇ, ਅੱਜ ਮੈਂ ਪਾਰਕ 'ਚ ਲਾਤੀ ਗੱਡੀ। ਪਾਰਕ 'ਚ ਗੱਡੀ ਲਾਈ ਤਾਂ ਜਦੋਂ 11:15 ਮੈਂ ਚੈੱਕ ਚੁੱਕ ਕਰਕੇ ਲੋਕ ਚਲ ਗਿਆ ਅੰਦਰ ਘਰੇ। 12:30 ਵਜੇ ਜਦੋਂ ਮੈਂ ਦੇਖਿਆ ਗੱਡੀ ਸੀਗੀ ਬਾਹਰ, ਫਿਰ ਉਸ ਤੋਂ ਬਾਅਦ ਮੈਂ ਸੌਂ ਗਿਆ। ਠੀਕ ਹੈ ਜੀ, ਤੇ ਜਦੋਂ ਸਵੇਰੇ ਉੱਠ ਕੇ ਮੈਨੂੰ ਉਠਾਲਿਆ ਮੇਰੀ ਮਾਤਾ ਨੇ, ਕਹਿੰਦੀ ਗੱਡੀ ਬਾਹਰ ਹੈ ਨਹੀਂ। ਮੈਂ ਕਿਹਾ ਤੂੰ ਮੇਰੇ ਨਾਲ ਮਜ਼ਾਕ ਕਰਦੀ, ਤੇ ਜਦੋਂ ਮੈਂ ਦੇਖਿਆ ਤੇ ਵਾਕਈ ਗੱਡੀ ਹੈ ਨਹੀਂ ਸੀਗੀ। ਤੇ ਹੁਣ ਕੈਮਰੇ ਚੈੱਕ ਕੀਤੇ ਆ, 5 ਕੁ ਵਜੇ ਗੱਡੀ ਚੋਰੀ ਹੋਈ ਹੈ ਜੀ।
ਤੇ ਪ੍ਰਸ਼ਾਸਨ ਤਾਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਜੀ, ਪਹਿਲੀ ਗੱਲ ਤਾਂ ਇਹਨਾਂ ਨੂੰ ਜਾਂਚ ਕਰਨੀ ਚਾਹੀਦੀ ਆ। ਇਹਨਾਂ ਦਾ ਇੱਕੋ ਹੀ ਕੰਮ ਹੁੰਦਾ ਹੈ, ਚਲਾਨ ਕੱਟਣਾ ਹੀ। ਠੀਕ ਹੈ ਜੀ, ਸਿੱਧੀ ਜੀ ਗੱਲ, ਜਿਹੜਾ ਕੰਮ ਕਰਨਾ ਉੱਤੇ ਕੰਮ ਪ੍ਰਸ਼ਾਸਨ ਨਹੀਂ ਕਰਦਾ। ਬਾਕੀ ਹਰ ਮਹੱਲੇ ਇਹਨਾਂ ਨੂੰ ਕੈਮਰੇ ਲਾਉਣੇ ਚਾਹੀਦੇ ਆ। ਤੇ ਫਗਵਾੜੇ ਪਿਛਲੇ ਦਿਨੀ 7-8 ਗੱਡੀਆਂ ਚੱਕ ਹੋਈਆਂ, ਉਹਦੀ ਵੀ ਕੋਈ ਰਿਪੋਰਟ ਨਹੀਂ ਹੈਗੀ।
ਕੱਲ ਪਲਾਈ ਦੇ ਵਿੱਚ ਵੀ ਇੱਕ ਪਲਾਈ ਗੇਟ ਵਿੱਚ ਵੀ ਚੋਰੀ ਹੋਈ ਆ।
ਪਲਾਈ ਵੀ ਗੱਡੀ ਚੱਕ ਹੋਈ ਆ, ਉਹਦੇ ਬਾਰੇ ਵੀ ਸਾਨੂੰ ਪਤਾ ਲੱਗਾ ਸੀਗਾ।
ਤਕਰੀਬਨ ਜਿਹੜਾ ਅੱਜ ਕੱਲ੍ਹ ਚੋਰੀਆਂ ਦਾ ਦੌਰ ਆ ਤੇ ਉਹ ਗੱਡੀਆਂ ਵੱਲ ਨੂੰ ਵੱਧ ਗਿਆ।
ਗੱਡੀਆਂ ਵੱਲੋਂ ਵਧਿਆ ਜੀ, ਇਹਦੇ ਪਿੱਛੇ ਕਾਰਨ ਇਹੀ ਆ, ਜਿਹੜੀ ਪ੍ਰਸ਼ਾਸਨ ਆ ਇਹ ਬਹੁਤ ਢਿੱਲੀ ਆ। ਇਹਨਾਂ ਦਾ ਕੰਮ ਜਿੱਥੇ ਹੁੰਦਾ ਉੱਥੇ ਨਹੀਂ ਕਰਦੇ। ਸਿੱਧੀ ਜੀ ਗੱਲ ਇੱਥੇ ਹੀ ਖਤਮ ਹੁੰਦੀ ਆ ਤੇ ਪ੍ਰਸ਼ਾਸਨ ਨੂੰ ਚਾਹੀਦਾ ਕੰਮ ਕਰਨਾ ਜੀ।
ਤੇ
ਗਰੀਬ ਲੋਕ ਬਹੁਤ ਤੰਗ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਗੱਡੀ ਕਿੱਦਾਂ ਲੈ ਹੁੰਦੀ ਹੈ, ਕਿੱਦਾਂ ਕਮਾ ਕੇ ਕੋਈ ਕਿੱਦਾਂ ਲੈਂਦਾ। ਬਹੁਤ ਤਰ੍ਹਾਂ ਦਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਜਾਂਚ ਕੀਤੀ ਜਾਵੇ।
ਤੇ ਕੋਈ ਮੰਗ ਤੁਹਾਡੀ ਇੱਕ?
ਮੰਗ ਬਸ ਇਨਸਾਫ ਚਾਹੀਦਾ ਤੇ ਗੱਡੀ ਚਾਹੀਦੀ ਆ, ਗੱਡੀ ਲੱਭਣ, ਚੋਰਾਂ ਨੂੰ ਸਾਡੇ ਹਵਾਲੇ ਕਰੇ, ਅਸੀਂ ਵੀ ਛਿੱਤਰ ਮਾਰਾਂਗੇ, ਪੁਲਿਸ ਵੀ ਮਾਰੇ।
ਇਹ ਮਹੱਲਾ ਕਿਹੜਾ ਜੀ ਤੁਹਾਡਾ?
ਮਹੱਲਾ ਕੌਲਸਰ, ਖੋਥੜਾ ਰੋਡ, ਫਗਵਾੜਾ।
ਤੁਹਾਡਾ ਨਾਂ ਕੀ ਹੈ ਜੀ?
ਸਾਡੇ ਹੱਥ ਆਇਆ, ਮੈਂ ਇਹੀ ਕਹਿਣਗਾ, ਔਨ ਰਿਕਾਰਡ ਇਹੀ ਕਹਿੰਦਾ, ਜੇ ਸਾਡੇ ਹੱਥ ਕੋਈ ਬੰਦਾ ਆਇਆ, ਪਹਿਲਾਂ ਤਾਂ ਮੈਂ ਉਹਨੂੰ ਛਿੱਲੂੰਗਾ ਚੰਗੀ ਤਰ੍ਹਾਂ, ਜਿਹੜਾ ਵੀ ਹੋਇਆ। ਮੇਰਾ ਨਾਂ ਹੈਗਾ ਰਵੀਨ ਬਿਰਦੀ, ਮੇਰੇ ਡੈਡੀ ਦਾ ਨਾਂ ਹੈਗਾ ਰਾਜਕੁਮਾਰ। ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਪੁਲਿਸ ਨੂੰ ਦਊਂਗਾ ਬੰਦਾ, ਪੁਲਿਸ ਨੇ ਜੋ ਕਰਨਾ ਉਹ ਕਰ ਲਵੇ।
ਠੀਕ ਹੈ ਜੀ, ਧੰਨਵਾਦ।